ਇਹ ਮਾਮਲਾ ਦਿੱਲੀ ਦਾ ਹੈ। ਦਿੱਲੀ ਦਾ ਜਿਹੜਾ ਮਾਮਲਾ ਹੈ ਉਹ ਇਸ ਤਰ੍ਹਾਂ ਦਾ ਹੈ ਕਿ ਦਿੱਲੀ ਦੇ ਵਿੱਚ ਇਹਨਾਂ ਨੇ ਕਰੋਨਾ ਤੋਂ ਬਾਅਦ
ਹੂੰ
ਜੋ ਇਲੈਕਟ੍ਰੋਨਿਕ ਪੁਆਇੰਟ ਆਫ ਸੇਲ ਹੁੰਦੀ ਹੈ ਨਾ ਮਸ਼ੀਨਾਂ, ਉਹ ਇਹਨਾਂ ਨੇ ਲਿਆਂਦੀਆਂ ਸੀਗੀਆਂ।
ਹੂੰ ਜੀ।
ਠੀਕ ਹੈ ਜੀ।
ਹੂੰ
ਉਹ ਜਿਹੜੀਆਂ ਮਸ਼ੀਨਾਂ ਸੀਗੀਆਂ, ਕਿਉਂਕਿ ਉੱਥੇ ਅਨਾਜ ਵੰਡਣ ਸੰਬੰਧੀ ਜਿਹੜੀਆਂ ਦੁਕਾਨਾਂ ਨੇ ਉਹ ਦੋ ਹਜ਼ਾਰ ਦੇ ਕਰੀਬ ਆ, ਇੱਕੀ ਸੌ ਮਸ਼ੀਨ ਲੈ ਲਈ, ਜਿਹਦਾ ਪ੍ਰਾਈਸ ਜਿਹੜਾ ਹੈ ਉਹ ਕਹਿ ਲਓ ਕਿ ਵੀ ਹੋਏਗਾ ਵੀਹ ਹਜ਼ਾਰ ਦੇ ਲਗਭਗ, ਮਤਲਬ ਕਿ ਵੀਹ ਹਜ਼ਾਰ ਲਾ ਲਓ ਤੁਸੀਂ, ਵੱਧ ਘੱਟ ਹੋ ਸਕਦਾ।
ਜੀ। ਹੂੰ ਹੂੰ ਜੀ। ਹੂੰ ਹੂੰ
ਤਾਂ ਜਦੋਂ ਉਹ ਮਸ਼ੀਨਾਂ ਜਿਹੜੀਆਂ ਸੀਗੀਆਂ ਇਹਨਾਂ ਨੇ ਹਾਇਰ ਕੀਤੀਆਂ, ਤਾਂ ਉਹਦਾ ਕਿਰਾਇਆ ਮਿੱਥਿਆ ਮਹੀਨੇ ਦਾ ਅਠਾਰਾਂ ਸੌ ਸਮਥਿੰਗ।
ਹੂੰ ਜੀ।
ਉਹ ਪੰਜ ਸਾਲ ਵਾਸਤੇ ਕੰਟਰੈਕਟ ਕਰ ਲਿਆ।
ਹੂੰ
ਹੁਣ ਸਾਢੇ ਚਾਰ ਕਰੋੜ ਮਸ਼ੀਨਾਂ ਦੀ ਕੀਮਤ ਬਣਦੀ ਸੀ ਜੇ ਮੁੱਲ ਲੈਂਦੇ, ਤੇ ਕਿਰਾਇਆ ਬਣ ਗਿਆ ਅਠਾਰਾਂ ਕਰੋੜ।
ਜੀ।
ਇਹ ਦਿੱਲੀ ਮਾਡਲ ਹੈ, ਆਹ ਦਿੱਲੀ ਮਾਡਲ ਆ।
ਕਿਆ ਬਾਤ, ਕਿਆ ਬਾਤ।
ਇੱਥੇ ਮੈਂ ਨੋਟ ਵੀ ਕੀਤਾ ਸੀਗਾ ਵੀ ਮਤਲਬ ਹਾਂਜੀ ਅਠਾਰਾਂ ਕਰੋੜ ਕਿਰਾਇਆ ਬਣ ਗਿਆ ਪੰਜ ਸਾਲ ਦਾ।
ਮਤਲਬ ਚੌਗਣੇ ਚੁਗਣੇ ਤੋਂ ਵੀ ਟੱਪ ਗਿਆ ਤੇ।
ਅੰਦਾਜ਼ਾ ਲਾ ਲਓ ਤੁਸੀਂ, ਇੱਕੀ ਸੌ ਮਸ਼ੀਨਾਂ ਲਈਆਂ, ਦੋ ਹਜ਼ਾਰ ਰਾਸ਼ਨ ਵੰਡ ਦੁਕਾਨਾਂ ਨੇ, ਤੇ ਇਹਨਾਂ ਨੇ ਜਿਹੜੀਆਂ ਇਲੈਕਟ੍ਰੋਨਿਕ ਪੁਆਇੰਟ ਆਫ ਸੇਲ ਮਸ਼ੀਨਾਂ ਸੀਗੀਆਂ ਜਿਹੜੀਆਂ ਉਹ ਹਾਇਰ ਕੀਤੀਆਂ ਅਠਾਰਾਂ ਸੌ ਚੁਤਾਲੀ ਰੁਪਏ ਦੇ ਹਿਸਾਬ ਨਾਲ ਸਾਲ।
ਹੂੰ
ਤਾਂ ਤੁਸੀਂ ਇਹ ਇਹਨਾਂ ਬੰਦੇ, ਅੱਛਾ ਕਮਾਲ ਦੀ ਗੱਲ ਇਹ ਆ ਕਿ ਮਾਨ ਸਾਹਿਬ ਹਾਲੇ ਕੱਲ੍ਹ ਹੀ ਰਾਹੁਲ ਗਾਂਧੀ ਦਾ ਤਵਾ ਲਾ ਰਹੇ ਸੀ ਕਿ ਇਹਦੇ ਚ ਲੀਡਰਾਂ ਵਾਲਾ ਗੁਣ ਹੀ ਨਹੀਂ, ਤੇ ਆ ਤੁਹਾਡੇ ਉਸਤਾਦਾਂ 'ਚ ਗੁਣ ਦੇਖ ਲਓ, ਆ ਤੁਹਾਡੇ ਉਸਤਾਦਾਂ 'ਚ ਗੁਣ ਦੇਖ ਲਓ ਮਾਨ ਸਾਹਿਬ, ਜਿਨ੍ਹਾਂ ਨੂੰ ਤੁਸੀਂ ਉਸਤਾਦ ਮੰਨਦੇ ਜੇ, ਜਿਨ੍ਹਾਂ ਦੇ ਨਾਲ ਤੁਸੀਂ ਐਮ ਓ you sign ਕੀਤਾ ਨੌਲੇਜ ਸ਼ੇਅਰਿੰਗ ਦਾ।
ਕਿਆ ਬਾਤ ਹੈ। ਹੂੰ ਜੀ। ਤਾਂ ਜੀ, ਇਹਨਾਂ ਦੀ ਕੈਲਕੂਲੇਸ਼ਨ ਵੇਖ ਲਓ ਸੱਚਮੁੱਚ। ਜੀ। ਹੂੰ
ਆ ਦੇਖ ਲਓ ਇਹਨਾਂ ਦੀ ਦੂਰ ਅੰਦੇਸ਼ਤਾ ਦੇਖ ਲਓ ਕਿ ਪੰਜ ਸਾਲ ਵਾਸਤੇ ਕੰਟਰੈਕਟ ਆ ਤੇ ਸਾਢੇ ਚਾਰ ਕਰੋੜ ਸਾਰੀ ਕੀਮਤ ਬਣਦੀ ਤੇ ਅਠਾਰਾਂ ਕਰੋੜ ਇਹਨਾਂ ਸੁਚੱਜਿਆਂ ਨੇ ਕਿਰਾਇਆ ਹੀ ਦੇ ਦਿੱਤਾ ਹੈ।
ਨੌਲੇਜ ਦੇਖ ਲਓ ਸਰ। ਹੂੰ ਕਿਰਾਇਆ ਹੀ ਦੇਤਾ, ਕਿਆ ਬਾਤ ਹੈ ਬਈ।
ਆਹ ਤੇ ਗੱਲਾਂ ਨੇ ਬਈ, ਆਹ ਤੇ ਬਾਤਾਂ ਨੇ।
ਜੀ।
ਹੋਰ ਕੁਝ ਸੁਣਨਾ ਤੇ ਹੋਰ ਸੁਣ ਲਓ ਬਈ।
ਨਹੀਂ, ਸਿਰੇ ਲੱਗ ਗਈ ਗੱਲ, ਹੁਣ ਕੀ ਕਹੀਏ।
ਨਹੀਂ ਨਹੀਂ, ਸਿਰੇ ਤੇ ਕੀ ਲੱਗਣਾ, ਸਿਰਾ ਤੇ ਹਾਲੇ ਲੱਗੇਗਾ।
ਹੂੰ
ਹਾਂ, ਹੁਣ ਕਿਉਂ ਰੋਨੀ ਹੈ ਬਿੱਲੋ, ਜੀਜਾ ਲੈ ਗਿਆ ਸਾਕ, ਹਾਲੇ ਹਾਲੇ ਤੇ ਸ਼ੁਰੂਆਤ ਹੀ ਹੈ।
ਸੱਚਮੁੱਚ ਮਿੰਟੂ ਜੀ। ਖੈਰ, ਸੁਖਦੀਪ ਸਿੰਘ ਜੀ ਹੋਰਿਆਂ ਦਾ ਵੀ ਤੇ ਦਿਓਲ ਸਾਹਿਬ ਹੋਰਿਆਂ ਦਾ ਵੀ ਇੱਕ ਕਮੈਂਟ ਆ ਰਿਹਾ, ਪਰ ਇਹਦੇ ਬਾਰੇ ਅਜੇ ਆਪਾਂ ਨੂੰ ਪੂਰੀ ਜਾਣਕਾਰੀ ਹੈ ਨਹੀਂ। ਕਹਿੰਦੇ ਕਿ ਮਜੀਠੀਆ ਸਾਹਿਬ ਦੀ ਜ਼ੈਡ ਪਲੱਸ ਸਿਕਿਉਰਿਟੀ ਜਿਹੜੀ ਹੈ ਪੰਜਾਬ ਸਰਕਾਰ ਨੇ ਵਾਪਸ ਲੈ ਲਈ ਹੈ ਜੀ।
ਆ ਬਸ ਉਹ ਹੋ ਸਕਦਾ ਕਿ ਬਈ ਉਹ ਤਿਆਰੀਆਂ ਹੁਣ ਮੈਂ ਜਿਵੇਂ ਤੁਹਾਨੂੰ ਕਿਹਾ ਲੱਗਦਾ ਤਿਆਰੀ ਉਹਦੇ ਹਾਂ ਦੀ ਹੋ।
ਹੂੰ ਜੀ।